ਬਾਈ ਜੀ, ਜਿਹੜੀ ਗੱਲ ਸਾਨੂੰ ਦੱਸਦੇ ਸੀਗੇ, ਆਹ ਦੇਖੋ ਫੌਜੀ ਅੰਕਲ ਨੇ ਜਿੱਥੇ ਘਰ ਆ, ਬਾਕੀ ਉਹਨਾਂ ਦੇ ਨਾਲ ਦੂਜੇ ਉਹਨਾਂ ਦੇ ਪਰਿਵਾਰਾਂ ਨੇ ਜੁੜ ਕੇ ਉਹਨਾਂ ਦੀ ਗੱਲ ਮੰਨੀ ਵੀ ਤੇ ਇੰਨੇ ਦਰਖਤ ਲਾਏ। ਦੇਖੋ, ਸਾਰੀ ਗਲੀ 'ਚ ਹਰੇ ਬਾਈ ਆ ਬਾਈ।
ਹਾਂ, ਉਹ ਲਾਉਣਾ ਤਾਂ ਸੀ।
ਆਹ ਦੇਖੋ ਵੀਰੇ, ਪੈਸੇ ਦੀ ਵੀ ਨਹੀਂ ਕਿਰਸ ਕਰਦੇ ਅੰਕਲ ਜੀ, ਵੀ ਗਲੀ ਦੇ ਸ਼ਿੰਗਾਰ ਲਈ ਦੋ ਪਾਮ ਦੇ ਬੂਟੇ ਲਾਏ ਨੇ, ਵੀ ਕੋਲੋਂ ਐ ਨਹੀਂ ਹੈਗਾ ਵੀ ਉਹ ਆ। ਦੇਖੋ ਗਲੀ ਦੇ ਵਿੱਚ ਕਿੰਨੀ ਹਰੇ ਬਾਈ ਆ। ਬਾਈ ਜੀ, ਆਪਾਂ ਹਮੇਸ਼ਾ ਆਪਣੇ ਲਈ ਹੀ ਸੋਚਾਂਗੇ, ਆਪਾਂ ਕਿਸੇ ਲਈ ਨਹੀਂ ਸੋਚਦੇ। ਇਹ ਦੇਖੋ ਵੀ ਫੌਜੀ ਅੰਕਲ ਨੇ ਗਲੀ ਦੇ ਵਿੱਚ ਬੂਟੇ ਲਾਏ ਨੇ ਬਰਨਾਲੇ। ਚਲੋ ਗਲੀ ਸੋਹਣੀ ਲੱਗਦੀ ਆਪਦਾ ਚਾਰ ਸਫੇਰਾ, ਪਰ ਜਿਹੜੀ ਇਹ ਆਕਸੀਜਨ ਦੇਣਗੇ ਬੂਟੇ, ਉਹ ਸਾਰੇ ਲੋਕ ਹੀ ਵਰਤਣਗੇ। ਨਾ ਉਹ 'ਚ ਕੋਈ ਧਰਮ, ਨਾ ਕੋਈ ਉਹ 'ਚ ਜਾਤ। ਇਹ ਆਪਾਂ ਕਿਸੇ ਲਈ ਕਰਦੇ ਆ, ਮਤਲਬ ਅੰਕਲ ਨੇ ਕਰਿਆ ਇਹ ਕੰਮ ਵੀ ਆਪਾਂ ਕੋਈ ਬੰਦਾ ਇਹ ਕੰਮ ਕਰ ਸਕਦਾ ਗਾ ਵੀ। ਨਹੀਂ ਤਾਂ ਅੱਜ ਦੇ ਟਾਈਮ ਆਪਾਂ ਕਿਸੇ ਨੂੰ ਦੇਣ ਦੀ ਬਜਾਏ ਆਪਾਂ ਆਪਦਾ ਹੀ ਕਹਿੰਦੇ ਆ ਵੀ ਆਪਣਾ ਹੀ ਹੋਵੇ। ਅੱਜ ਕੱਲ੍ਹ ਸੋਚ ਵੀਰੇ ਇਹ ਬਣੀ ਹੋਈ ਆ ਲੋਕਾਂ ਦੀ।